ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਆਰੀਆ ਸਮਾਜ ਆਰੀਆ ਸਮਾਜ ਕਰਾਂਗੇ। ਆਰੀਆ ਸਮਾਜ ਦੀ ਸਥਾਪਨਾ ਕਿਹਨੇ ਕੀਤੀ ਹੈ ਤੇ ਆਰੀਆ ਸਮਾਜ ਦੇ ਕੀ ਪ੍ਰਾਪਤੀਆਂ ਸੀ, ਠੀਕ ਹੈ, ਕੀ ਕੀ ਉਹਨਾਂ ਨੇ ਜਿਹੜੇ ਕਿ ਹਾਸਿਲ ਕੀਤਾ, ਕੀ ਕੀ ਯੋਗਦਾਨ ਸੀ, ਸਾਰੇ ਕੁਐਸਚਨ ਦੇਖੋ ਆਨਸਰ ਬਣਦਾ। ਜੇ ਤੁਹਾਨੂੰ ਪੁੱਛਿਆ ਜਾ ਸਵਾਮੀ ਦਇਆਨੰਦ ਜੀ ਦਾ ਆਰੀਆ ਸਮਾਜ ਦਾ ਜਾਂ ਆਰੀਆ ਅੰਦੋਲਨ ਵਿੱਚ ਕੀ ਯੋਗਦਾਨ ਸੀ, ਠੀਕ ਹੈ, ਜਾਂ ਆਰੀਆ ਸਮਾਜ ਅੰਦੋਲਨ ਦਾ ਸੰਖੇਪ 'ਚ ਵਰਣਨ ਕਰੋ, ਆਰੀਆ ਸਮਾਜ ਉੱਪਰ ਨੋਟ ਲਿਖੋ, ਆਰੀਆ ਸਮਾਜ ਦੇ ਸਿਧਾਂਤ ਪ੍ਰਾਪਤੀਆਂ ਲਿਖੋ, ਠੀਕ ਹੈ, ਸਿਧਾਂਤ ਸਿਧਾਂਤਾਂ ਨੂੰ ਸਿੱਖਿਆਵਾਂ ਵੀ ਲਿਖ ਸਕਦੇ ਨੇ ਕਈ। ਹਾਂਜੀ, ਇਹ ਵਾਲੀ ਵੀਡੀਓ ਜਿਹੜੀ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਠੀਕ ਹੈ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਸਟੂਡੈਂਟਸ ਲਈ ਬੀਏ ਸਮੈਸਟਰ ਥਰਡ ਲਈ ਇੰਪੋਰਟੈਂਟ ਆ, ਤੇ ਨਾਲ ਦੀ ਨਾਲ ਇਹ ਜਿਹੜੇ ਕਿ ਟੌਪਿਕ ਇਲੈਵਨਥ ਕਲਾਸ ਲਈ ਵੀ ਇੰਪੋਰਟੈਂਟ ਆ। ਹੋਰ ਜਿਹੜੇ ਮਾਸਟਰ ਕੇਡਰ ਜਾਂ ਜਿਹੜੇ ਕਿ ਕਿਸੇ ਵੀ ਹੋਰ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ, ਜਿਨ੍ਹਾਂ ਦੇ ਵਿੱਚ ਹਿਸਟਰੀ ਦੇ ਕੁਐਸਚਨ ਪੁੱਛੇ ਜਾਂਦੇ ਨੇ, ਉਹਨਾਂ ਲਈ ਇਹ ਇੰਪੋਰਟੈਂਟ ਟੌਪਿਕ। ਹਾਂਜੀ, ਆਰੀਆ ਸਮਾਜ ਪਹਿਲਾਂ ਜਾਣ ਪਛਾਣ। ਉੱਨੀਵੀਂ ਸਦੀ ਵਿੱਚ ਭਾਰਤ ਵਿੱਚ ਜਿਹੜੇ ਕਿ ਚੱਲਣ ਵਾਲੇ ਸਮਾਜਿਕ ਧਾਰਮਿਕ ਸੁਧਾਰ ਅੰਦੋਲਨਾਂ ਵਿੱਚੋਂ ਆਰੀਆ ਸਮਾਜ ਦਾ ਮਹੱਤਵਪੂਰਨ ਸਥਾਨ ਹੈ, ਤੇ ਇਸ ਅੰਦੋਲਨ ਦੇ ਸੰਸਥਾਪਕ ਸੀ ਸਵਾਮੀ ਦਇਆਨੰਦ ਜੀ। ਸਵਾਮੀ ਦਇਆਨੰਦ। ਇਸ ਅੰਦੋਲਨ ਨੇ ਭਾਰਤ ਵਿੱਚ ਇੱਕ ਨਵੀਂ ਰਾਸ਼ਟਰੀ ਜਾਗਰਤੀ ਪੈਦਾ ਕਰਨ ਦੇ ਵਿੱਚ ਜਿੱਥੇ ਸ਼ਲਾਘਾਯੋਗ ਯੋਗਦਾਨ ਦਿੱਤਾ, ਉਹਨੂੰ ਆਪਾਂ ਕਦੇ ਵੀ ਭੁਲਾ ਨਹੀਂ ਸਕਦੇ, ਜਾਣ ਪਛਾਣ 'ਚ ਦੇਣਾ। ਉਸ ਤੋਂ ਬਾਅਦ ਸਵਾਮੀ ਦਇਆਨੰਦ ਜੀ ਦਾ ਜੀਵਨ ਤੇ ਆਪਾਂ ਕਹਾਂਗੇ ਵੀ ਇਹਦਾ ਜਿਹੜੇ ਕਿ ਆਰੀਆ ਸਮਾਜ ਦੀ ਸਥਾਪਨਾ। ਸਵਾਮੀ ਦਇਆਨੰਦ ਜੀ ਦਾ ਜੀਵਨ ਅਠਾਰਾਂ ਸੌ ਚੌਵੀ ਈਸਵੀ ਦੇ ਵਿੱਚ ਕਾਠੀਆਵਾੜਾ ਗੁਜਰਾਤ ਦੇ ਟੰਕਾਰਾ ਨਾਮੀ ਪਿੰਡ ਦੇ ਵਿੱਚ ਇੱਕ ਬ੍ਰਾਹਮਣ ਪਰਿਵਾਰ 'ਚ, ਅਮੀਰ ਬ੍ਰਾਹਮਣ ਪਰਿਵਾਰ 'ਚ ਹੋਇਆ। ਸਵਾਮੀ ਦਇਆਨੰਦ ਜੀ ਦੇ ਬਚਪਨ ਦਾ ਨਾਮ ਸੀ ਮੂਲ ਸ਼ੰਕਰ ਤੇ ਉਹਨਾਂ ਦੇ ਪਿਤਾ ਨਾਂ ਸੀ ਸ਼੍ਰੀ ਅੰਬਾ ਸ਼ੰਕਰ। ਪਿਤਾ ਨਾਂ ਸੀ ਸ਼੍ਰੀ ਅੰਬਾ ਸ਼ੰਕਰ ਤੇ ਮਾਤਾ ਨਾਂ ਸੀ ਅਮਰਤਾ ਬੇਨ, ਤੇ ਦੋਵੇਂ ਧਾਰਮਿਕ ਬਿਰਤੀ ਤੇ ਸ਼ਿਵ ਜੀ ਦੇ ਪਰਮ ਭਗਤ ਸੀ। ਤੇ ਉਹਨਾਂ ਨੇ ਮੂਲ ਸ਼ੰਕਰ ਨੂੰ ਵੀ, ਮੂਲ ਸ਼ੰਕਰ ਕਿਹਦਾ ਮੂਲ ਨਾਂ ਸੀ? ਸਵਾਮੀ ਦਇਆਨੰਦ ਜੀ ਦਾ ਪਹਿਲਾ ਨਾਂ ਸੀ। ਤੇ ਉਹਨਾਂ ਨੇ ਆਪਣੇ ਮੂਲ ਸ਼ੰਕਰ ਨੂੰ ਜਿਹੜੇ ਕਿ ਸ਼ਿਵ ਭਗਤੀ ਦੇ ਵਿੱਚ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਮੂਲ ਸ਼ੰਕਰ ਸਵਾਮੀ ਦਇਆਨੰਦ ਜੀ ਦਾ ਮਨ ਆ ਜਿਹੜੇ ਕਿ ਬਿਨਾਂ ਕਿਸੇ ਗੱਲ ਦੀ ਜਾਂਚ ਕੀਤੇ ਵੀ ਕਿਸੇ ਨੂੰ ਵੀ ਮੰਨਣ ਲਈ ਤਿਆਰ ਨਹੀਂ ਸੀ ਉਹ। ਤੇ ਇੱਕ ਦਿਨ ਸ਼ਿਵਰਾਤਰੀ ਦੇ ਮੌਕੇ ਤੇ ਜਦੋਂ ਮੂਲ ਸ਼ੰਕਰ ਭਾਵ ਕਿ ਸਵਾਮੀ ਦਇਆਨੰਦ ਜੀ ਨੇ ਦੇਖਿਆ ਕਿ ਚੂਹਾ ਸ਼ੰਕਰ ਭਗਵਾਨ ਜੀ ਦੀ ਮੂਰਤੀ ਤੇ ਚੜ੍ਹ ਕੇ ਉੱਥੇ ਰੱਖੀ ਮਠਿਆਈ ਖਾ ਰਿਹਾ, ਤੇ ਇਸ ਘਟਨਾ ਦਾ ਮੂਲ ਸ਼ੰਕਰ ਸਵਾਮੀ ਦਇਆਨੰਦ ਦੇ ਦਿਲ ਤੇ ਡੂੰਘਾ ਅਸਰ ਹੋਇਆ। ਉਹਨਾਂ ਨੇ ਸੋਚਿਆ ਕਿ ਜੋ ਭਗਵਾਨ ਚੂਹੇ ਤੋਂ ਆਪਣੀ ਰੱਖਿਆ ਨਹੀਂ ਕਰ ਸਕਦਾ, ਉਹ ਸੰਸਾਰ ਦੀ ਰੱਖਿਆ ਕਿਵੇਂ ਕਰੂਗਾ? ਇਸ ਤਰ੍ਹਾਂ ਉਹ ਮੂਰਤੀ ਪੂਜਾ ਦੇ ਅਸਲੀਅਤ ਤੇ ਸ਼ੱਕ ਕਰਨ ਲੱਗੇ, ਮਤਲਬ ਕਿ ਮੂਰਤੀ ਪੂਜਾ ਦੀ ਰਿਐਲਿਟੀ ਤੇ ਡਾਊਟ ਕਰਨ ਲੱਗੇ। ਤੇ ਕੁਝ ਸਮੇਂ ਬਾਅਦ ਉਹਨਾਂ ਦੀ ਪਿਆਰੀ ਭੈਣ ਅਤੇ ਚਾਚੇ ਦਾ ਦੇਹਾਂਤ ਹੋ ਗਿਆ, ਤੇ ਇਹਨਾਂ ਦੁਖਦਾਇਕ ਘਟਨਾਵਾਂ ਨੇ ਉਹਨਾਂ ਦੇ ਡੂ ਮਨ ਤੇ ਡੂੰਘਾ, ਜੀਵਨ ਤੇ ਡੂੰਘਾ ਅਸਰ ਪਾਇਆ। ਇਸ ਲਈ ਮੂਲ ਸ਼ੰਕਰ ਨੇ ਸੱਚ ਦੀ ਖੋਜ ਕਰਨ ਦਾ ਪੱਕਾ ਇਰਾਦਾ ਕੀਤਾ। ਤੇ ਉਸੇ ਵੇਲੇ ਮੂਲ ਸ਼ੰਕਰ ਦੀ ਉਮਰ ਕਿੰਨੀ ਸੀ? ਇੱਕੀ ਸਾਲਾਂ ਦੀ। ਭਾਵ ਕਿ ਸਵਾਮੀ ਦਇਆਨੰਦ ਦੀ ਉਮਰ ਕਿੰਨੀ ਸੀ? ਇੱਕੀ ਸਾਲਾਂ ਦੀ।
ਸਵਾਮੀ ਦਇਆਨੰਦ ਨੇ, ਮੂਲ ਸ਼ੰਕਰ ਨੇ ਮਥੁਰਾ ਦੇ ਜਿਹੜੇ ਸਵਾਮੀ ਸੀ ਵਿਰਜਾਨੰਦ, ਉਹਨਾਂ ਨੂੰ ਆਪਣਾ ਗੁਰੂ ਬਣਾਇਆ। ਮਤਲਬ ਕਿ ਸਵਾਮੀ ਦਇਆਨੰਦ ਜੀ ਦੇ ਗੁਰੂ ਕੌਣ ਸੀ? ਸਵਾਮੀ ਵਿਰਜਾਨੰਦ ਜੀ, ਮਥੁਰਾ ਦੇ ਵਿੱਚ ਸੀ ਉਹ। ਤੇ ਉਹਨਾਂ ਨੇ ਵੇਦਾਂ ਤੋਂ ਵੇਦਾਂ ਬਾਰੇ ਗਿਆਨ ਹਾਸਿਲ ਕੀਤਾ ਉਹਨਾਂ ਤੋਂ। ਤੇ ਗਿਆਨ ਪ੍ਰਾਪਤੀ ਤੋਂ ਬਾਅਦ ਮੂਲ ਸ਼ੰਕਰ ਨੇ ਲੋਕਾਂ ਦੇ ਅੰਧ ਵਿਸ਼ਵਾਸਾਂ ਨੂੰ ਦੂਰ ਕਰਨ, ਗਿਆਨ ਦਾ ਪ੍ਰਚਾਰ ਕਰਨ ਦਾ ਫੈਸਲਾ ਕੀਤਾ। ਤੇ ਹੁਣ ਮੂਲ ਸ਼ੰਕਰ ਸਵਾਮੀ ਦਇਆਨੰਦ ਦੇ ਨਾਲ ਪ੍ਰਸਿੱਧ ਹੋਏ। ਸਵਾਮੀ ਦਇਆਨੰਦ ਜੀ ਨੇ ਭਾਰਤ ਦੇ ਵੱਖ-ਵੱਖ ਭਾਗਾਂ ਵਿੱਚ ਜਾ ਕੇ ਵੈਦਿਕ ਗਿਆਨ ਪ੍ਰਚਾਰ ਵੈਦ ਵੈਦਿਕ ਗਿਆਨ ਦਾ ਪ੍ਰਚਾਰ ਕੀਤਾ ਤੇ ਆਪਣੇ ਪ੍ਰਚਾਰ ਪ੍ਰਚਾਰ ਨੂੰ ਜ਼ਿਆਦਾ ਸੰਗਠਿਤ ਢੰਗ ਨਾਲ ਚਲਾਉਣ ਲਈ ਸਵਾਮੀ ਦਇਆਨੰਦ ਦੇ ਅਠਾਰਾਂ ਸੌ ਪਝੱਤਰ ਈਸਵੀ ਵਿੱਚ ਮੁੰਬਈ ਬੰਬਈ ਜਿਹਨੂੰ ਹੁਣ ਮੁੰਬਈ ਕਹਿੰਦੇ ਨੇ, ਵਿੱਚ ਆਰੀਆ ਸਮਾਜ ਦੀ ਸਥਾਪਨਾ ਕੀਤੀ। ਮਤਲਬ ਕਿ ਜੇ ਸ਼ਾਰਟ ਕੁਐਸਚਨ ਪੁੱਛ ਲੈਣ ਕਿ ਆਰੀਆ ਸਮਾਜ ਦੀ ਸਥਾਪਨਾ ਕਿਹਨਾਂ ਨੇ ਕੀਤੀ ਹੈ? ਸਵਾਮੀ ਦਇਆਨੰਦ ਨੇ ਕੀਤੀ ਹੈ, ਮੁੰਬਈ ਦੇ ਵਿੱਚ ਅਠਾਰਾਂ ਸੌ ਪਝੱਤਰ ਈਸਵੀ ਦੇ ਵਿੱਚ। ਤੇ ਇਸੇ ਸਾਲ ਸਵਾਮੀ ਦਇਆਨੰਦ ਨੇ ਆਪਣੇ ਵਿਚਾਰਾਂ ਨਾਲ ਸੰਬੰਧਿਤ ਇੱਕ ਪੁਸਤਕ ਵੀ ਪ੍ਰਕਾਸ਼ਿਤ ਕੀਤੀ ਸੀ, ਸਤਿਆਰਥ ਪ੍ਰਕਾਸ਼, ਸਤਿਆਰਥ ਪ੍ਰਕਾਸ਼। ਤੇ ਫਿਰ ਅਠਾਰਾਂ ਸੌ ਸਤੱਤਰ ਈਸਵੀ ਸਵਾਮੀ ਦਇਆਨੰਦ ਅਠਾਰਾਂ ਸੌ ਸਤੱਤਰ ਈਸਵੀ 'ਚ ਜਿਹੜੇ ਕਿ ਲਾਹੌਰ ਦੇ ਵਿੱਚ, ਪੰਜਾਬ ਦੇ ਵਿੱਚ ਆਰੀਆ ਸਮਾਜ ਦੀ ਸਥਾਪਨਾ ਕੀਤੀ ਸਵਾਮੀ ਦਇਆਨੰਦ ਨੇ, ਤੇ ਮੁੰਬਈ ਦੇ ਵਿੱਚ ਅਠਾਰਾਂ ਸੌ ਪਝੱਤਰ 'ਚ, ਠੀਕ ਆ। ਤੇ ਪੰਜਾਬ ਦੇ ਵੱਧ ਚੜ੍ਹ ਕੇ ਜਿਹੜੇ ਕਿ ਆਰੀਆ ਸਮਾਜ ਦੇ ਵਿੱਚ ਲੋਕ ਸ਼ਾਮਲ ਹੋਏ। ਤੀਹ ਅਕਤੂਬਰ ਅਠਾਰਾਂ ਸੌ ਤਰਾਸੀ ਈਸਵੀ ਨੂੰ ਅਜਮੇਰ, ਰਾਜਸਥਾਨ ਦੇ ਵਿੱਚ ਕਿਸੇ ਵੱਲੋਂ ਜ਼ਹਿਰ ਦਿੱਤੇ ਜਾਣ ਤੇ ਸਵਾਮੀ ਦਇਆਨੰਦ ਜੀ ਦਾ ਦੇਹਾਂਤ ਹੋ ਜਾਂਦਾ। ਹੁਣ ਆਰੀਆ ਸਮਾਜ ਦੇ ਸਿਧਾਂਤ, ਸਿਧਾਂਤਾਂ ਨੂੰ ਕੀ ਕਿਹਾ ਜਾਂਦਾ? ਸਿੱਖਿਆਵਾਂ ਵੀ ਕਿਹਾ ਜਾਂਦਾ। ਓਕੇ, ਹਾਂਜੀ। ਸਵਾਮੀ ਦਇਆਨੰਦ ਜੀ ਨੇ ਆਪਣੇ ਰਾਹੀਂ ਸਥਾਪਿਤ ਕੀਤੇ ਗਏ ਆਰੀਆ ਸਮਾਜ ਦਾ ਮਹੱਤਵ ਹਿੰਦੂ ਧਰਮ ਦੇ ਵਿੱਚ ਜਿਹੜੇ ਉਸ ਸਮੇਂ ਦੇ ਖੋਖਲੇ ਰੀਤੀ ਰਿਵਾਜ ਸੀ, ਉਹਨਾਂ ਦਾ ਖੰਡਨ ਕਰਨਾ ਤੇ ਕਿ ਵੈਦਿਕ ਧਰਮ ਦਾ ਪ੍ਰਚਾਰ ਕਰਨਾ ਸੀ। ਉਹਨਾਂ ਦੇ ਸਾਰੇ ਉਪਦੇਸ਼ਾਂ ਦਾ ਆਧਾਰ ਕੀ ਸੀ? ਵੈਦ ਵੇਦ ਸੀ, ਵੇਦ, ਚਾਰ ਵੇਦ, ਰਿਗਵੇਦ, ਸਾਮਵੇਦ, ਯਜੁਰਵੇਦ, ਅਥਰਵੇਦ। ਤੇ ਉਹਨਾਂ ਦਾ ਨਾਅਰਾ ਇਹੀ ਸੀ ਕਿ ਮੁੜ ਵੇਦਾਂ ਵੱਲ। ਇਹ ਵੀ ਬਹੁਤ ਇੰਪੋਰਟੈਂਟ ਆ ਕਿ ਮੁੜ ਵੇਦਾਂ ਵੱਲ ਨਾਅਰਾ ਕਿਹਨਾਂ ਦਾ ਸੀ? ਸਵਾਮੀ ਦਇਆਨੰਦ ਜੀ ਦਾ। ਉਹਨਾਂ ਨੇ ਆਪਣੀ ਪੁਸਤਕ ਸਤਿਆਰਥ ਪ੍ਰਕਾਸ਼ ਦੇ ਵਿੱਚ ਆਰੀਆ ਸਮਾਜ ਦੇ ਸਿਧਾਂਤਾਂ ਦਾ ਵਿਸਥਾਰ ਪੂਰਵਕ ਵਰਣਨ ਕੀਤਾ। ਤੇ ਸਿਧਾਂਤ ਸੀ ਜਿਨ੍ਹਾਂ ਦੇ ਵਿੱਚ ਪਹਿਲਾਂ ਦਸ ਨਿਯਮ ਆ ਜਾਣਗੇ। ਹਾਂਜੀ, ਦਸ ਨਿਯਮਾਂ ਦੇ ਵਿੱਚ ਪਰਮਾਤਮਾ ਸਾਰੇ ਗਿਆਨ ਦਾ ਸੋਮਾ ਹੈ, ਪਰਮਾਤਮਾ ਹੀ ਪੂਰਨ ਗਿਆਨ ਤੇ ਸਾਰੀ ਸੱਚਾਈ ਦਾ ਪ੍ਰਤੀਕ ਹੈ, ਕੇਵਲ ਪਰਮਾਤਮਾ ਹੀ ਪੂਜਾ ਦੇ ਯੋਗ ਹੈ। ਤੀਜਾ, ਵੇਦ ਸੱਚੇ ਗਿਆਨ ਦਾ ਭੰਡਾਰ ਨੇ ਅਤੇ ਵੇਦਾਂ ਦੇ ਮੰਤਰਾਂ ਦਾ ਉਚਾਰਨ ਕਰਨਾ ਚਾਹੀਦਾ। ਫੋਰਥ, ਸੰਚਾ ਸੱਚਾਈ ਨੂੰ ਅਪਣਾਉਣਾ, ਝੂਠ ਨੂੰ ਤਿਆਗਣਾ ਚਾਹੀਦਾ। ਸੋਚ ਸਮਝ ਕੇ ਧਰਮ ਅਨੁਸਾਰ ਚੰਗੇ ਕਰਮ ਕਰਨੇ ਚਾਹੀਦੇ ਨੇ, ਚੰਗੇ ਕੰਮ, ਮੰਦੇ ਜਾਂ ਗਲਤ ਕੰਮਾਂ ਤੋਂ ਦੂਰ ਰਹਿਣਾ ਚਾਹੀਦਾ। ਸੰਸਾਰ ਦੇ ਸਾਰੇ ਲੋਕਾਂ ਦੀ ਸਰੀਰਕ, ਅਧਿਆਤਮਕ, ਸਮਾਜਿਕ ਦਸ਼ਾ ਸੁਧਾਰਨ ਦਾ ਯਤਨ ਕਰਨੇ ਚਾਹੀਦੇ ਨੇ। ਸਾਰੇ ਲੋਕਾਂ ਨਾਲ ਪਿਆਰ, ਨੇਕੀ ਭਰਿਆ ਤੇ ਨਿਯਮਯੁਕਤ ਵਿਵਹਾਰ ਕਰਨਾ ਚਾਹੀਦਾ। ਅਵਿਦਿਆ, ਅਗਿਆਨਤਾ ਦੂਰ ਹੋਣੀ ਚਾਹੀਦੀ ਹੈ, ਗਿਆਨ ਦਾ ਪ੍ਰਸਾਰ ਹੋਣਾ ਚਾਹੀਦਾ। ਸਮਾਜ ਦੇ ਸਾਰੇ ਲੋਕਾਂ ਦੀ ਭਲਾਈ ਵਿੱਚ ਹੀ ਆਪਣੀ ਭਲਾਈ ਸਮਝਣੀ ਚਾਹੀਦੀ ਆ। ਹਰੇਕ ਵਿਅਕਤੀ ਨੂੰ ਨਿੱਜੀ ਸੁਤੰਤਰਤਾ ਹੋਣੀ ਚਾਹੀਦੀ ਆ, ਪਰੰਤੂ ਦੂਜਿਆਂ ਦੀ ਭਲਾਈ ਦੇ ਰਸਤੇ ਦੇ ਵਿੱਚ ਵੀ ਰੋੜਾ ਨਹੀਂ ਬਣਨਾ ਚਾਹੀਦਾ, ਸਗੋਂ ਦੂਜਿਆਂ ਦੀ ਉੱਨਤੀ ਵਿੱਚ ਹੀ ਆਪਣੀ ਉੱਨਤੀ ਸਮਝਣੀ ਚਾਹੀਦੀ ਹੈ। ਅੱਗੇ ਆ ਜਾਣਗੇ ਪੰਜ ਮਹਾਯੱਗ, ਇਹ ਸ਼ਾਰਟਲੀ ਵੀ ਇੰਪੋਰਟੈਂਟ ਨੇ।
ਪੰਜ ਮਹਾਯੱਗ, ਬ੍ਰਹਮ ਜੱਗ, ਸਵੇਰੇ ਤੇ ਸ਼ਾਮ ਦੋਵੇਂ ਵਕਤ, ਮਤਲਬ ਕਿ ਦੋਨੇ ਟਾਈਮ ਸੰਧਿਆ ਕਰਨਾ, ਪ੍ਰਾਰਥਨਾ ਕਰਨੀ ਤੇ ਹਰ ਰੋਜ਼ ਵੇਦਾਂ ਦੇ ਮੰਤਰਾਂ ਦਾ ਉਚਾਰਨ ਕਰਨਾ। ਦੇਵ ਜੱਗ, ਅੱਗ ਦੇ ਵਿੱਚ ਘਿਓ ਪਾ ਕੇ ਹਵਨ ਕਰਨਾ। ਪਿਤਰੀ ਜੱਗ, ਮਾਤਾ ਪਿਤਾ ਦੀ ਸੇਵਾ ਕਰਨੀ। ਅਤਿਥੀ ਹੋ ਗਿਆ ਮਹਿਮਾਨ, ਸੰਤ ਮਹਾਤਮਾ ਨੂੰ ਭੋਜਨ ਖਵਾਉਣਾ। ਬਲੀ ਵੈਸ਼ਦੇਵ ਜੱਗ, ਗਰੀਬ ਤੇ ਦੁਖੀ ਲੋਕਾਂ ਦੀ ਮਦਦ ਕਰਨਾ। ਅੱਗੇ ਥਰਡ, ਵੇਦਾਂ ਵਿੱਚ ਦ੍ਰਿੜ ਵਿਸ਼ਵਾਸ। ਹਾਂਜੀ, ਇਹ ਅੱਗੇ ਇਹਨਾਂ ਦੇ ਸਿੱਖਿਆਵਾਂ ਦੇ ਵਿੱਚ ਆ ਜਾਣਗੀਆਂ। ਦਸ ਨਿਯਮ, ਕਈ ਵਾਰ ਇਕੱਲੇ ਦਸ ਨਿਯਮ ਵੀ ਪੁੱਛ ਸਕਦੇ ਨੇ, ਤੇ ਪੰਜ ਮਹਾਯੱਗ, ਠੀਕ ਹੈ। ਫਿਰ ਵੇਦਾਂ ਵਿੱਚ ਦ੍ਰਿੜ ਵਿਸ਼ਵਾਸ ਅਗਲਾ ਪੁਆਇੰਟ। ਸਵਾਮੀ ਦਇਆਨੰਦ ਜੀ ਦਾ ਵੇਦਾਂ ਉੱਤੇ ਦ੍ਰਿੜ ਵਿਸ਼ਵਾਸ ਸੀ। ਉਹਨਾਂ ਨੇ ਸਾਰੇ ਉਪਦੇਸ਼ ਵੇਦਾਂ ਤੋਂ ਹੀ ਗਿਆਨ ਗ੍ਰਹਿਣ ਕੀਤੇ ਤੇ ਉਹਨਾਂ ਦਾ ਕਹਿਣਾ ਸੀ ਕਿ ਸੱਚਾ ਗੁਰੂ ਉਹ ਹੈ ਜੋ ਵੇਦਾਂ ਦੇ ਵਿੱਚ ਦਿੱਤੇ ਗਏ ਗਿਆਨ ਦੀ ਸਿੱਖਿਆ ਦੇ ਸਕਦਾ। ਮੂ ਦੇਵੀ ਦੇਵਤਿਆਂ ਦੀ ਮੂਰਤੀ ਪੂਜਾ ਵਿੱਚ ਅਵਿਸ਼ਵਾਸ। ਸਵਾਮੀ ਦਇਆਨੰਦ ਨੇ ਦੇਵਤਿਆਂ ਦੀ ਦੇਵੀ ਦੇਵਤਿਆਂ ਦੀ ਪੂਜਾ ਦਾ ਕੋਈ ਸਥਾਨ ਨਹੀਂ ਉਹਨਾਂ ਨੇ ਕਿਹਾ ਸਮਾਜ ਸਮਾਜ ਦੇ ਵਿੱਚ। ਸਵਾਮੀ ਦਇਆਨੰਦ ਇੱਕੋ ਪਰਮਾਤਮਾ ਦੀ ਪੂਜਾ ਤੇ ਵਿਸ਼ਵਾਸ ਰੱਖਦੇ ਸਨ ਅਤੇ ਉਹਨਾਂ ਨੇ ਆਪਣੇ ਅਨੁਯਾਈਆਂ ਨੂੰ ਕੇਵਲ ਉਸ ਦੀ ਪ੍ਰਾਰਥਨਾ ਕਰਨ ਦਾ ਉਪਦੇਸ਼ ਦਿੱਤਾ ਤੇ ਉਹ ਸ਼ਿਵ, ਬ੍ਰਹਮਾ, ਵਿਸ਼ਨੂੰ, ਕ੍ਰਿਸ਼ਨ, ਰਾਮ ਆਦਿ ਦੀ ਪੂਜਾ ਕਰਨ ਦੇ ਪੱਖ ਦੇ ਵਿੱਚ ਨਹੀਂ ਸੀ। ਉਹਨਾਂ ਨੇ ਮੂਰਤੀ ਪੂਜਾ ਦਾ ਖੰਡਨ ਕੀਤਾ। ਅੱਗੇ ਜਾਤੀ ਪ੍ਰਥਾ ਵਿੱਚ ਅਵਿਸ਼ਵਾਸ। ਸਵਾਮੀ ਦਇਆਨੰਦ ਨੇ ਜਾਤੀ ਪ੍ਰਥਾ ਵਿੱਚ ਵੀ ਅਵਿਸ਼ਵਾਸ ਪ੍ਰਗਟ ਕੀਤਾ। ਉਹਨਾਂ ਦਾ ਕਹਿਣਾ ਸੀ ਕਿ ਕੋਈ ਜਨਮ ਤੋਂ ਹੀ ਬ੍ਰਾਹਮਣ ਜਾਂ ਸ਼ੂਦਰ ਨਹੀਂ ਬਣ ਸਕਦਾ। ਜੋ ਚੰਗੇ ਕੰਮ ਕਰਦਾ ਉਹ ਬ੍ਰਾਹਮਣ ਹੈ ਅਤੇ ਜੋ ਬੁਰੇ ਕੰਮ ਕਰਦਾ ਉਹ ਸ਼ੂਦਰ ਹੈ, ਠੀਕ ਹੈ। ਚਾਹੇ ਉੱਚੀ ਕਾਸਟ ਦੇ ਵਿੱਚ ਕਿਉਂ ਨਾ ਹੋਵੇ, ਜੇ ਉਹਨੇ ਮਾੜੇ ਕਰਮ ਕਰੇ ਤਾਂ ਉਹ ਸ਼ੂਦਰ ਹੈ। ਉਹਨਾਂ ਨੇ ਛੂਤ ਛਾਤ ਦਾ ਖੰਡਨ ਕੀਤਾ। ਆਰੀਆ ਸਮਾਜੀਆਂ ਨੂੰ ਇਹ ਉਪਦੇਸ਼ ਸਮਾਜੀਆਂ ਨੂੰ ਇਹ ਉਪਦੇਸ਼ ਦਿੱਤਾ ਗਿਆ ਕਿ ਬਿਨਾਂ ਜਾਤ ਪਾਤ ਦੇ ਭੇਦਭਾਵ ਦਾ ਖਿਆਲ ਕਰਦੇ ਹੋਏ ਸਾਰੇ ਲੋਕਾਂ ਨੂੰ ਬਰਾਬਰ ਸਮਝਣਾ ਚਾਹੀਦਾ। ਅੱਗੇ ਹੈ ਪੁਰਸ਼ ਅਤੇ ਇਸਤਰੀਆਂ ਦੀ ਸਮਾਨਤਾ। ਸਵਾਮੀ ਦਇਆਨੰਦ ਨੇ ਪੁਰਸ਼ ਅਤੇ ਇਸਤਰੀਆਂ ਦੀ ਸਮਾਨਤਾ ਦਾ ਪ੍ਰਚਾਰ ਕੀਤਾ। ਉਹਨਾਂ ਨੇ ਕੰਨਿਆ ਹੱਤਿਆ, ਸਤੀ ਪ੍ਰਥਾ ਦੇ ਵਿਰੁੱਧ, ਵਿਧਵਾ ਦੇ ਪੁਨਰ ਵਿਆਹ ਦੇ ਪੱਖ ਦੇ ਵਿੱਚ ਸੀ ਤੇ ਉਹ ਮਰਦਾਂ ਵਾਂਗ ਇਸਤਰੀਆਂ ਦੀ ਸਿੱਖਿਆ ਦੇ ਹੱਕ ਦੇ ਵਿੱਚ ਸੀ। ਅੱਗੇ ਹੈਗਾ ਆਰੀਆ ਸਮਾਜ ਦੀਆਂ ਸਫਲਤਾਵਾਂ। ਸਫਲਤਾਵਾਂ ਨੂੰ ਪ੍ਰਾਪਤੀਆਂ ਵੀ ਕਹਿੰਦੇ ਨੇ, ਠੀਕ ਹੈ। ਪ੍ਰਾਪਤੀਆਂ, ਪਹਿਲਾਂ ਸਮਾਜਿਕ ਖੇਤਰ ਵਿੱਚ ਸਫਲਤਾਵਾਂ ਜਾਂ ਪ੍ਰਾਪਤੀਆਂ, ਧਾਰਮਿਕ ਖੇਤਰ ਦੇ ਵਿੱਚ, ਠੀਕ ਹੈ, ਤੇ ਸਿੱਖਿਆ ਖੇਤਰ ਦੇ ਵਿੱਚ, ਰਾਜਨੀਤਿਕ ਖੇਤਰ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਧਾਰਮਿਕ ਖੇਤਰ ਦੇ ਵਿੱਚ। ਧਾਰਮਿਕ ਖੇਤਰ ਦੇ ਵਿੱਚ ਆਰੀਆ ਸਮਾਜ ਦਾ ਯੋਗਦਾਨ ਬਹੁਤ ਮਹੱਤਵਪੂਰਨ ਸੀ। ਸਵਾਮੀ ਦਇਆਨੰਦ ਨੇ ਸਭ ਤੋਂ ਪਹਿਲਾਂ ਈਸ਼ਵਰ ਪਰਮਾਤਮਾ ਦੀ ਪੂਜਾ ਤੇ ਪਰਮਾਤਮਾ ਦੀ ਏਕਤਾ 'ਤੇ ਹੀ ਸਟ੍ਰੈਸ ਦਿੱਤਾ। ਉਹਨਾਂ ਦਾ ਵਿਚਾਰ ਸੀ ਕਿ ਈਸ਼ਵਰ ਹੀ ਸਰਬ ਸ਼ਕਤੀਮਾਨ ਆ, ਸਾਰੇ ਪਾਸੇ ਆ, ਤੇ ਉਹਨਾਂ ਨੇ ਮੂਰਤੀ ਪੂਜਾ ਦਾ ਜ਼ੋਰਦਾਰ ਸ਼ਬਦਾਂ ਵਿੱਚ ਖੰਡਨ ਕੀਤਾ ਤੇ ਉਹ ਧਰਮ ਦੇ ਝੂਠੇ ਪਖੰਡਾਂ ਨੂੰ ਬੁਰਾ ਮੰਨਦੇ ਸੀ। ਉਹਨਾਂ ਨੇ ਲੋਕਾਂ ਨੂੰ ਝੂਠੀਆਂ ਪਰੰਪਰਾਵਾਂ ਤੋਂ ਦੂਰ ਰਹਿਣ ਲਈ ਕਿਹਾ। ਇਹਨਾਂ ਤੁਸੀਂ ਪੁਆਇੰਟ ਵੀ ਬਣਾ ਸਕਦੇ ਹੋ ਵਨ ਟੂ ਥ੍ਰੀ ਕਰਕੇ, ਤਾਂ ਉਹਨਾਂ ਨੇ ਪੈਰੇ 'ਚ ਵੀ ਲਿਖ ਸਕਦੇ ਹੋ। ਤੇ ਉਹਨਾਂ ਨੇ ਸਮਾਜ ਦੇ ਵਿੱਚ ਜਿਹੜਾ ਬ੍ਰਾਹਮਣਾਂ ਦਾ ਪ੍ਰਭਾਵ ਵੱਧ ਰਿਹਾ ਸੀ, ਉਹਦਾ ਵਿਰੋਧ ਕੀਤਾ।
ਤੇ ਉਹਨਾਂ ਨੇ ਲੋਕਾਂ ਨੂੰ ਸਾਦਾ ਤੇ ਪਵਿੱਤਰ ਜੀਵਨ ਜਿਉਣ ਲਈ ਕਿਹਾ ਤੇ ਉਹ ਵੇਦਾਂ ਵਿੱਚ ਵਿਸ਼ਵਾਸ ਰੱਖਦੇ ਸਨ ਤੇ ਉਹਨਾਂ ਦਾ ਵਿਚਾਰ ਸੀ ਕਿ ਹਿੰਦੂ ਧਰਮ ਦੇ ਵਿੱਚ ਪਵਿੱਤਰਤਾ ਲਿਆਉਣ ਲਈ ਲੋਕਾਂ ਨੂੰ ਮੁੜ ਵੇਦਾਂ ਵੱਲ ਜਾਣਾ ਚਾਹੀਦਾ ਤੇ ਉਹ ਵੇਦਾਂ ਨੂੰ ਸੱਚ ਅਤੇ ਗਿਆਨ ਦਾ ਵਿਸ਼ਾਲ ਭੰਡਾਰ ਮੰਨਦੇ ਸੀ ਤੇ ਉਹ ਆਰੀਆ ਸਮਾਜ ਨੂੰ ਸਭ ਤੋਂ ਵਧੀਆ ਮੰਨਦੇ ਸੀ। ਜਿਹੜੇ ਲੋਕ ਹਿੰਦੂ ਧਰਮ ਨੂੰ ਛੱਡ ਕੇ ਈਸਾਈ ਜਾਂ ਇਸਲਾਮ ਧਰਮ ਦੇ ਵਿੱਚ ਸ਼ਾਮਲ ਹੋ ਗਏ ਹੋ ਗਏ ਸੀ, ਉਹਨਾਂ ਨੇ ਸਵਾਮੀ ਦਇਆਨੰਦ ਜੀ ਨੇ ਹਿੰਦੂ ਧਰਮ ਦੇ ਵਿੱਚ ਉਹਨਾਂ ਨੂੰ ਮੁੜ ਸ਼ਾਮਲ ਕਰਨ ਲਈ ਵੀ ਪ੍ਰੇਰਿਤ ਕੀਤਾ। ਮਤਲਬ ਕਿ ਜਿਹੜੇ ਹਿੰਦੂ ਧਰਮ ਛੱਡ ਕੇ ਆਪਣਾ ਈਸਾਈ ਧਰਮ ਦੇ ਵਿੱਚ ਚਲੇ ਗਏ ਸੀ, ਤਾਂ ਸਵਾਮੀ ਦਇਆਨੰਦ ਨੇ ਉਹਨਾਂ ਨੂੰ ਫਿਰ ਤੋਂ ਦੁਬਾਰਾ ਹਿੰਦੂ ਧਰਮ ਲਈ ਹਿੰਦੂ ਧਰਮ ਦੇ ਵਿੱਚ ਸ਼ਾਮਲ ਹੋਣ ਲਈ ਪ੍ਰੇਰਿਤ ਕੀਤਾ ਤੇ ਇਸੇ ਉਦੇਸ਼ ਲਈ ਉਹਨਾਂ ਨੇ ਸ਼ੁੱਧੀ ਪ੍ਰਥਾ ਵੀ ਚਲਾਈ ਸੀ। ਮਤਲਬ ਕਿ ਜਿਹੜੇ ਉਸ ਧਰਮ ਦੇ ਵਿੱਚ ਚਲੇ ਗਏ, ਉਹਨਾਂ ਦੁਬਾਰਾ ਹਿੰਦੂ ਧਰਮ ਦੇ ਵਿੱਚ ਵਾਪਸ ਆ ਸਕਦੇ ਨੇ, ਜਿਹੜੇ ਕਿ ਈਸਾਈ ਧਰਮ ਤੋਂ ਜਾਂ ਇਸਲਾਮ ਧਰਮ ਤੋਂ, ਸ਼ੁੱਧੀ ਪ੍ਰਥਾ ਰਾਹੀਂ। ਉਹਨਾਂ ਨੇ ਸਮਾਜ ਦੇ ਵਿੱਚ ਨੀਵੀਆਂ ਜਾਤਾਂ ਨਾਲ ਸੰਬੰਧਿਤ ਲੋਕਾਂ ਨੂੰ ਵੀ ਆਰੀਆ ਸਮਾਜ ਦੇ ਵਿੱਚ ਸ਼ਾਮਲ ਕਰਕੇ ਇੱਕ ਨਵਾਂ ਉਦਾਹਰਣ ਪੇਸ਼ ਕੀਤਾ, ਮਤਲਬ ਕਿ ਜਾਤੀ ਭੇਦਭਾਵ ਦਾ ਵਿਰੋਧ ਕੀਤਾ, ਖੰਡਨ ਕੀਤਾ। ਅੱਗੇ ਹੈਗਾ ਸਮਾਜਿਕ ਖੇਤਰ ਵਿੱਚ ਸਫਲਤਾਵਾਂ ਜਾਂ ਪ੍ਰਾਪਤੀਆਂ, ਅਚੀਵਮੈਂਟਸ। ਆਰੀਆ ਸਮਾਜ ਨੇ ਸਮਾਜਿਕ ਖੇਤਰ ਵਿੱਚ ਵੀ ਬਹੁਤ ਮਹੱਤਵਪੂਰਨ ਸਫਲਤਾਵਾਂ ਹਾਸਲ ਕੀਤੀਆਂ। ਸਵਾਮੀ ਦਇਆਨੰਦ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਸਮਾਜ ਵਿੱਚ ਇਸਤਰੀਆਂ ਨੂੰ ਉਚਿਤ ਸਥਾਨ ਦੇਣਾ ਚਾਹੀਦਾ। ਸਮਾਜਿਕ ਖੇਤਰ ਦੇ ਵਿੱਚ ਤਾਂ ਸਵਾਮੀ ਦਇਆਨੰਦ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਸਮਾਜ ਵਿੱਚ ਇਸਤਰੀਆਂ ਨੂੰ ਵੀ ਉਚਿਤ ਸਥਾਨ ਦੇਣਾ ਚਾਹੀਦਾ। ਉਹਨਾਂ ਨੇ ਬਾਲ ਵਿਆਹ ਦਾ ਵਿਰੋਧ ਕੀਤਾ, ਠੀਕ ਹੈ, ਤੇ ਵਿਧਵਾ ਵਿਆਹ ਦੇ ਪੱਖ ਦੇ ਵਿੱਚ ਪ੍ਰਚਾਰ ਕੀਤਾ ਤੇ ਉਹਨਾਂ ਨੇ ਵਿਧਵਾ ਔਰਤਾਂ ਲਈ ਵੀ ਵਿਧਵਾ ਆਸ਼ਰਮ ਵੀ ਖੋਲ੍ਹੇ ਤੇ ਆਰੀਆ ਸਮਾਜ ਨੇ ਸਮਾਜ ਦੇ ਵਿੱਚੋਂ ਸਤੀ ਪ੍ਰਥਾ ਤੇ ਦਾਜ, ਜਿਹੜੀ ਦਹੇਜ ਪ੍ਰਥਾ ਸੀ, ਉਹਨੂੰ ਵੀ ਖਤਮ ਕਰਨ ਤੇ ਜ਼ੋਰ ਦਿੱਤਾ। ਤੇ ਸਵਾਮੀ ਦਇਆਨੰਦ ਨੇ ਇਸਤਰੀਆਂ ਨੂੰ ਇਸਤਰੀਆਂ ਵਿੱਚ ਜਾਗਰਤੀ ਲਿਆਉਣ ਦੇ ਉਦੇਸ਼ ਦੇ ਨਾਲ ਉਹਨਾਂ ਨੂੰ ਸਿੱਖਿਆ ਦੇਣ ਲਈ ਵੀ, ਸਿੱਖਿਆ ਪ੍ਰਾਪਤ ਕਰਨ ਲਈ ਵੀ ਪ੍ਰੇਰਿਤ ਕੀਤਾ। ਸਮਾਜ ਵਿੱਚ ਜਾਤੀ ਪ੍ਰਥਾ ਦਾ ਸਖਤ ਵਿਰੋਧ ਕੀਤਾ। ਉਹਨਾਂ ਦਾ ਵਿਚਾਰ ਸੀ ਕਿ ਕਿ ਵਿਅਕਤੀ ਆਪਣੇ ਕੰਮਾਂ ਨਾਲ ਬ੍ਰਾਹਮਣ ਜਾਂ ਸ਼ੂਦਰ ਬਣਦਾ, ਨਾ ਕਿ ਜਨਮ ਤੋਂ। ਜੇ ਚੰਗੇ ਕਰਮ ਕਰ ਰਿਹਾ ਤਾਂ ਉਹ ਸਭ ਤੋਂ ਉੱਚੀ ਕਾਸਟ ਦੇ ਵਿੱਚ ਮੰਨਿਆ ਜਾਊਗਾ ਬ੍ਰਾਹਮਣ, ਜੇ ਕੋਈ ਮਾੜੇ ਕਰਮ ਕਰ ਰਿਹਾ, ਚਾਹੇ ਉਹ ਉੱਚੀ ਕਾਸਟ ਦੇ ਵਿੱਚ ਕਿਉਂ ਨਾ, ਤਾਂ ਉਹ ਸ਼ੂਦਰ ਹੈ। ਮਤਲਬ ਕਿ ਕੰਮਾਂ ਦੇ ਅਕੋਰਡਿੰਗ ਬਣੂਗਾ ਉਹ। ਆਰੀਆ ਸਮਾਜ ਨੇ ਹਰੀਜਨਾਂ ਦੀ ਹਾਲਤ ਸੁਧਾਰਨ ਨੂੰ ਵੀ ਸ਼ਲਾਘਾਯੋਗ ਯੋਗਦਾਨ ਸੁਧਾਰ ਕੀਤੇ। ਗਰੀਬਾਂ ਦੀ ਸਹਾਇਤਾ ਲਈ ਵਰਣਨਯੋਗ ਯੋਗਦਾਨ ਦਿੱਤਾ। ਬੇਸਹਾਰਿਆਂ ਦੀ ਦੇਖਭਾਲ ਲਈ ਕਈ ਯਤੀਮਖਾਨੇ ਖੋਲ੍ਹੇ। ਆਰੀਆ ਸਮਾਜ ਨੇ ਅਕਾਲ ਪੀੜਤਾਂ, ਭੂਚਾਲ ਪੀੜਤਾਂ ਦੀ ਬਹੁਤ ਸੇਵਾ ਕੀਤੀ ਤੇ ਜਿਹਦੇ ਵਜੋਂ ਆਰੀਆ ਸਮਾਜ ਸਾਰੇ ਭਾਰਤ ਦੇ ਵਿੱਚ ਹਰਮਨ ਪਿਆਰਾ ਹੋ ਗਿਆ। ਅੱਗੇ ਹੈਗਾ ਸਿੱਖਿਆ ਦੇ ਖੇਤਰ ਵਿੱਚ ਸਫਲਤਾਵਾਂ। ਹਾਂਜੀ, ਆਰੀਆ ਸਮਾਜ ਨੇ ਭਾਰਤ ਵਿੱਚ ਫੈਲੀ ਅਗਿਆਨਤਾ ਨੂੰ ਦੂਰ ਕਰਨ ਲਈ, ਲੋਕਾਂ ਵਿੱਚ ਨਵੀਂ ਜਾਗਰਤੀ ਪੈਦਾ ਕਰਨ ਦੇ ਉਦੇਸ਼ ਨਾਲ ਸਿੱਖਿਆ ਦੇ ਪ੍ਰਚਾਰ 'ਤੇ ਵੀ ਜ਼ੋਰ ਦਿੱਤਾ। ਸਵਾਮੀ ਦਇਆਨੰਦ ਨੇ ਸੰਸਕ੍ਰਿਤ ਤੇ ਵੈਦਿਕ ਸਿੱਖਿਆ ਦੇ ਨਾਲ ਨਾਲ ਪੱਛਮੀ ਸਿੱਖਿਆ ਦੇ ਪੱਖ ਦੇ ਵਿੱਚ ਸੀ ਉਹ, ਤੇ ਉਹਨਾਂ ਨੇ ਪੱਛਮੀ ਰਿਵਾਜ਼ਾਂ ਦੀ ਅੰਨ੍ਹੇਵਾਹ ਨਕਲ ਕਰਨਾ ਨਹੀਂ ਚਾਹੁੰਦੇ ਸੀ। ਬੇਸ਼ੱਕ ਉਹ ਪੱਛਮੀ ਸਿੱਖਿਆ ਦੇ ਪੱਖ ਦੇ ਵਿੱਚ ਸੀ, ਠੀਕ ਹੈ, ਵੀ ਸੰਸਕ੍ਰਿਤ ਤੇ ਵੈਦਿਕ ਸਿੱਖਿਆ ਨਾਲ ਨਾਲ ਪੱਛਮੀ ਢੰਗ ਨਾਲ ਵੀ ਸਿੱਖਿਆ ਦੇਣੀ ਚਾਹੀਦੀ ਹੈ, ਬਟ ਉਹ ਨਿਰਾ ਪੂਰਾ ਵੀ ਪੱਛਮੀ ਵੈਸਟਰਨ ਕਲਚਰ ਨੂੰ ਨਹੀਂ ਅਪਣਾਉਣ ਦੇ ਪੱਖ ਦੇ ਵਿੱਚ ਸੀ, ਠੀਕ ਹੈ। ਉਹ ਨਹੀਂ ਸੀ ਕਹਿੰਦੇ ਕਿ ਨਿਰਾ ਪੂਰਾ ਉਹਦੀ ਨਕਲ ਕਰੋ।
ਤੇ ਉਹਨਾਂ ਨੇ ਪੱਛਮ ਦੇ ਸਿਰਫ ਜਿਹੜੇ ਚੰਗੇ ਪੱਖ ਸੀ, ਉਹਨਾਂ ਨੂੰ ਅਪਣਾਉਣ ਲਈ ਕਿਹਾ, ਮਾੜਿਆਂ ਨੂੰ ਨਹੀਂ। ਤੇ ਆਰੀਆ ਸਮਾਜ ਨੇ ਦੇਸ਼ ਦੇ ਵੱਖ-ਵੱਖ ਭਾਗਾਂ ਵਿੱਚ ਕਈ ਡੀਏਵੀ ਸਕੂਲ ਖੋਲ੍ਹੇ, ਕਾਲਜਾਂ ਦੀ ਸਥਾਪਨਾ ਕੀਤੀ ਤੇ ਪੰਜਾਬ ਦੇ ਵਿੱਚ ਪਹਿਲਾ ਡੀਏਵੀ ਸਕੂਲ ਅਠਾਰਾਂ ਸੌ ਛਿਆਸੀ ਈਸਵੀ ਵਿੱਚ ਲਾਹੌਰ 'ਚ ਸਥਾਪਿਤ ਕੀਤਾ ਗਿਆ। ਪਹਿਲਾ ਡੀਏਵੀ ਸਕੂਲ, ਸਵਾਮੀ ਦਇਆਨੰਦ ਐਂਗਲੋ ਸਕੂਲ, ਅਠਾਰਾਂ ਸੌ ਛਿਆਸੀ 'ਚ ਸਥਾਪਿਤ ਕੀਤਾ ਤੇ ਅਠਾਰਾਂ ਸੌ ਉਣਾਨਵੇਂ ਦੇ ਵਿੱਚ ਡੀਏਵੀ ਕਾਲਜ ਸਥਾਪਿਤ ਕੀਤਾ ਗਿਆ। ਸਕੂਲ ਅਠਾਰਾਂ ਸੌ ਛਿਆਸੀ ਲਾਹੌਰ ਦੇ ਵਿੱਚ, ਕਾਲਜ ਅਠਾਰਾਂ ਸੌ ਉਣਾਨਵੇਂ। ਡੀਏਵੀ ਵਿੱਦਿਅਕ ਅਦਾਰਿਆਂ ਤੋਂ ਇਲਾਵਾ ਆਰੀਆ ਸਮਾਜ ਨੇ ਹਰਿਦੁਆਰ, ਹੋਰਨਾਂ ਸਥਾਨਾਂ 'ਤੇ ਗੁਰੂਕੁਲ ਵੀ ਸਥਾਪਿਤ ਕੀਤੇ ਤੇ ਇਹਨਾਂ ਗੁਰੂਕੁਲਾਂ ਵਿੱਚ ਸਿਰਫ ਭਾਰਤੀ ਸੰਸਕ੍ਰਿਤੀ ਦੇ ਬਾਰੇ ਗਿਆਨ ਬਾਰੇ ਸਿੱਖਿਆ ਦਿੱਤੀ ਜਾਂਦੀ ਸੀ। ਤੇ ਬਿਨਾਂ ਸ਼ੱਕ ਆਰੀਆ ਸਮਾਜ ਨੇ ਸਿੱਖਿਆ ਦੇ ਖੇਤਰ ਵਿੱਚ ਵੀ ਬਹੁਤ ਸਾਰਾ ਯੋਗਦਾਨ ਦਿੱਤਾ, ਬਿਨਾਂ ਕੋਈ ਡਾਊਟ ਆਪਾਂ ਕਹਿ ਸਕਦੇ ਹਾਂ। ਅੱਗੇ ਰਾਜਨੀਤਿਕ ਖੇਤਰ। ਚਾਹੇ ਆਰੀਆ ਸਮਾਜ ਨੇ ਕੋਈ ਰਾਜਨੀਤਿਕ ਸੰਸਥਾ ਨਹੀਂ ਸੀ, ਬਟ ਫਿਰ ਵੀ ਸਵਾਮੀ ਦਇਆਨੰਦ ਨੇ ਰਾਜਨੀਤਿਕ ਖੇਤਰ ਵਿੱਚ ਵੀ ਮਹੱਤਵਪੂਰਨ ਯੋਗਦਾਨ ਦਿੱਤਾ। ਸਵਾਮੀ ਦਇਆਨੰਦ ਨੇ ਭਾਰਤ ਵਾਸੀਆਂ ਵਿੱਚ ਰਾਸ਼ਟਰੀ ਗੌਰਵ ਪੈਦਾ ਕਰਨ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ। ਇਸ ਸੰਬੰਧ ਵਿੱਚ ਉਹਨਾਂ ਨੇ ਸਿੱਖਿਆ ਦੇ ਪ੍ਰਸਾਰ 'ਤੇ ਵੀ ਜ਼ੋਰ ਦਿੱਤਾ। ਸਭ ਤੋਂ ਪਹਿਲਾਂ ਉਹਨਾਂ ਨੇ ਸਵਰਾਜ ਸ਼ਬਦ ਦੀ ਵਰਤੋਂ ਅਤੇ ਭਾਰਤੀ ਨੂੰ ਵਿਦੇਸ਼ੀ ਵਸਤਾਂ ਦੀ ਵਰਤੋਂ ਦੀ ਥਾਂ 'ਤੇ ਸਵਦੇਸ਼ੀ ਵਰਤਾਂ, ਮਤਲਬ ਕਿ ਉਹਨਾਂ ਨੇ ਕੀ ਕਿਹਾ ਵੀ ਵਿਦੇਸ਼ੀ ਵਰ ਵਿਦੇਸ਼ੀ ਚੀਜ਼ਾਂ ਨਹੀਂ ਵਰਤਣੀਆਂ, ਬਲਕਿ ਦੇਸ਼ ਦੀਆਂ ਹੀ ਬਣਾਈ ਹੋਈਆਂ ਜਿਹੜੀਆਂ ਚੀਜ਼ਾਂ ਨੇ, ਸਵਦੇਸ਼ੀ ਵਰਤੋਂ, ਬਾਹਰਲੀਆਂ ਨਹੀਂ, ਤੇ ਸਵਰਾਜ ਸ਼ਬਦ ਦੀ ਵੀ ਵਰਤੋਂ 'ਤੇ ਜ਼ੋਰ ਦਿੱਤਾ। ਠੀਕ ਹੈ, ਸਵਦੇਸ਼ੀ ਵਸਤੂਆਂ 'ਤੇ ਜ਼ੋਰ ਦਿੱਤਾ, ਪ੍ਰਯੋਗ ਕਰਨ ਲਈ ਕਿਹਾ, ਵਿਦੇਸ਼ੀਆਂ ਦਾ ਤਿਆਗ ਕਰਨ ਲਈ ਕਿਹਾ ਤੇ ਸਵਰਾਜ ਸ਼ਬਦ ਦੀ ਵਰਤੋਂ ਕਰਨ ਲਈ ਕਿਹਾ। ਤਾਂ ਇਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਸਵਾਮੀ ਦਇਆਨੰਦ ਜਿਹੜਾ ਆਰੀਆ ਸਮਾਜ ਸੀ, ਉਹਨੇ ਹਰ ਇੱਕ ਖੇਤਰ ਦੇ ਵਿੱਚ ਆਪਣਾ ਜਿਹੜੇ ਕਿ ਯੋਗਦਾਨ ਪਾਇਆ, ਸਫਲਤਾਵਾਂ ਪ੍ਰਾਪਤ ਕੀਤੀਆਂ ਜਾਂ ਆਪਾਂ ਕਹਿ ਸਕਦੇ ਹਾਂ ਪ੍ਰਾਪਤੀਆਂ ਕੀਤੀਆਂ। ਠੀਕ ਹੈ, ਸੋ ਇਹ ਸੀ ਤੁਹਾਡੇ ਕੁਐਸਚਨਸ। ਉਸ ਤੋਂ ਬਾਅਦ ਅਠਾਰਾਂ ਸੌ ਤਰਾਸੀ ਜਦੋਂ ਸਵਾਮੀ ਦਇਆਨੰਦ ਦੀ ਮੌਤ ਹੋ ਗਈ, ਉਸ ਤੋਂ ਬਾਅਦ ਆਰੀਆ ਸਮਾਜ ਦੇ ਕੰਮਾਂ ਨੂੰ ਉਹਨਾਂ ਦੇ ਪੈਰੋਕਾਰਾਂ ਨੇ ਜਾਰੀ ਰੱਖਿਆ, ਜਿਨ੍ਹਾਂ ਦੇ ਵਿੱਚੋਂ ਮੁੱਖ ਲਾਲਾ ਹੰਸਰਾਜ, ਪੰਡਿਤ ਗੁਰੂਦੱਤ, ਲਾਲਾ ਲਾਜਪਤ ਰਾਏ ਤੇ ਸਵਾਮੀ ਸ਼ਰਧਾਨੰਦ ਜੀ ਸੀ। ਠੀਕ ਹੈ, thanks.